ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rasoi ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਪਿੰਡਾਂ ਵਾਲੇ ਸਟਾਈਲ ਨਾਲ ਚਟਣੀ ਤੇ ਬਹੁਤ ਹੀ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਤੇ ਚਲੋ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਪਿਆਜ਼ ਲੈ ਲੈਣੇਗੇ, ਛੇ ਸੱਤ ਪਿਆਜ਼ ਲੈ ਲਿਆ ਮੈਂ, ਹਰੇ ਧਨੀਆ ਲੈ ਲਿਆ, ਆਮਲੇ ਲੈ ਲਏ ਨੇ ਪੰਜ ਛੇ ਤੇ ਚਾਰ ਪੰਜ ਮਿਰਚਾਂ ਤੇ ਅਦਰਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਧੋ ਲਿਆ ਤੇ ਇੱਧਰ ਆਪਾਂ ਕੁੰਡਾ ਲੈ ਲਿਆ ਗਾ। ਕੁੰਡੇ ਦੇ ਵਿੱਚ ਆਪਾਂ ਬਰੀਕ ਬਰੀਕ ਕੱਟ ਕੇ ਜਿਹੜਾ ਅਦਰਕ ਆ ਉਹ ਪਾ ਦੇਵਾਂਗੇ ਤੇ ਨਾਲ ਹੀ ਅਦਰਕ ਦੇ ਆਪਾਂ ਹਰੀਆਂ ਮਿਰਚਾਂ ਨੇ ਜਿਹੜੀਆਂ ਉਹ ਪਾ ਦੇਵਾਂਗੇ ਤੇ ਇਹਨਾਂ ਦੋਨਾਂ ਨੂੰ ਆਪਾਂ ਪਹਿਲਾਂ ਥੋੜ੍ਹਾ ਜਿਹਾ ਰਗੜਾਂਗੇ। ਰਗੜਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਬਾਕੀ ਦੀਆਂ ਚੀਜ਼ਾਂ ਪਾਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਦੇਸੀ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਆਂਗੇ, ਬਹੁਤ ਹੀ ਆਸਾਨ ਤਰੀਕੇ ਨਾਲ ਤੇ ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਜਿਹਨੂੰ ਕਿ ਹਰੇਕ ਬੰਦਾ ਬਣਾ ਕੇ ਟਰਾਈ ਕਰ ਸਕਦਾ ਹੈਗਾ। ਤੇ ਜਿਹੜੀ ਅੱਜ ਇਹ ਚਟਨੀ ਬਣਾਵਾਂਗੇ ਆਪਾਂ ਆਮਲੇ ਦੀ ਨਾਲ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਇਹ ਜਿਹੜੇ ਅਦਰਕ ਤੇ ਮਿਰਚ ਸੀ ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਤੇ ਉਸ ਤੋਂ ਬਾਅਦ ਜਿਹੜੇ ਔਲੇ ਲੈ ਲਏ ਨੇ ਆਪਾਂ, ਚਾਰ ਤੋਂ ਪੰਜ ਔਲੇ ਲੈ ਲਏ ਨੇਗੇ ਤੇ ਇਹਨਾਂ ਨੂੰ ਵੀ ਆਪਾਂ ਕੱਟ ਕੇ ਇਹਦੇ ਵਿੱਚ ਪਾ ਲਵਾਂਗੇ ਤੇ ਉਸ ਤੋਂ ਬਾਅਦ ਔਲਿਆਂ ਨੂੰ ਵੀ ਆਪਾਂ ਰਗੜ ਲਵਾਂਗੇ। ਤੇ ਜਿਹੜੀ ਚਟਨੀ ਹੈ ਬਹੁਤ ਹੀ ਚਟਪਟੀ ਬਣ ਕੇ ਤਿਆਰ ਹੁੰਦੀ ਹੈਗੀ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈਗੀ। ਤੇ ਤੁਸੀਂ ਇਸ ਤਰ੍ਹਾਂ ਚਟਨੀ ਬਣਾ ਕੇ ਰੋਟੀ ਖਾਓਗੇ ਤਾਂ ਤੁਸੀਂ ਇੱਕ ਦੀ ਜਗ੍ਹਾ 'ਤੇ ਚਾਰ ਰੋਟੀਆਂ ਖਾ ਜਾਓਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ ਇਹ ਚਟਨੀ। ਤੇ ਬਾਕੀ ਜਿਹੜਾ ਕੁੰਡੇ ਨਾਲ ਕੁੱਟੀ ਹੋਈ ਚਟਨੀ ਦਾ ਸਵਾਦ ਆ ਉਹ ਵੱਖਰਾ ਹੀ ਹੁੰਦਾ ਹੈਗਾ ਤੇ ਇਹਦੇ ਨਾਲ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵੱਧ ਜਾਂਦਾ ਹੈਗਾ ਜੇ ਆਪਾਂ ਕੁੰਡੇ ਦੇ ਵਿੱਚ ਚਟਨੀ ਕੁੱਟਦੇ ਹੈਗੇ। ਤੇ ਇਹ ਜਿਹੜੇ ਆਂਵਲੇ ਸੀਗੇ ਚਾਰ ਪੰਜ, ਇਹਨਾਂ ਨੂੰ ਵੀ ਮੈਂ ਕੱਟ ਲਿਆ ਗਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨੂਣ ਪਾ ਦੇਵਾਂਗੇ, ਕਿਉਂਕਿ ਜਿਹੜੇ ਇਹ ਇਹ ਤਿੰਨੇ ਚੀਜ਼ਾਂ ਹੋ ਗਈਆਂ, ਮਤਲਬ ਕਿ ਸੁੱਕੀਆਂ ਸੁੱਕੀਆਂ ਹੋ ਗਈਆਂ ਨੇ, ਉਹਦੇ ਕਰਕੇ ਇਹਨਾਂ ਨੂੰ ਪੀਸਣ ਦੇ ਵਿੱਚ, ਮਤਲਬ ਕਿ ਰਗੜਨ ਦੇ ਵਿੱਚ ਕਾਫੀ ਪਰੇਸ਼ਾਨੀ ਹੁੰਦੀ ਹੈਗੀ ਤੇ ਤਾਂ ਕਰਕੇ ਵੀ ਮਤਲਬ ਕਿ ਦਿੱਕਤ ਮਹਿਸੂਸ ਹੁੰਦੀ ਹੈਗੀ ਆਪਾਂ ਨੂੰ ਕੁੱਟਣ ਦੇ ਵਿੱਚ, ਇਹ ਦਰਦਰੇ ਜਿਹੇ ਹੋ ਜਾਂਦੇ ਹੈਗੇ। ਤੇ ਇਹ ਜਦੋਂ ਆਪਾਂ ਥੋੜ੍ਹਾ ਜਿਹਾ ਨੂਣ ਪਾ ਦਿੰਦੇ ਹਾਂ ਇਹਦੇ ਵਿੱਚ ਤਾਂ ਇਹ ਨੂਣ ਨਾਲ ਥੋੜ੍ਹਾ ਜਿਹਾ ਮਤਲਬ ਕਿ ਪਾਣੀ ਰਿਲੀਜ਼ ਕਰ ਦਿੰਦੇ ਆ ਆਮਲੇ ਤੇ ਅਦਰਕ। ਅਤੇ ਅੱਧਾ ਚਮਚਾ ਇਹਦੇ ਵਿੱਚ ਆਪਾਂ ਨੂਣ ਪਾਤਾ ਹੈਗਾ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਰਗੜ ਲਵਾਂਗੇ ਤੇ ਇਹਨਾਂ ਨੂੰ ਵੀ ਦਰਦਰਾ ਜਿਹਾ ਮਤਲਬ ਕਿ ਆਪਾਂ ਕੁੱਟ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬਾਕੀ ਦੀਆਂ ਜਿਹੜੀਆਂ ਚੀਜ਼ਾਂ ਰਹਿੰਦੀਆਂ ਨੇ ਉਹ ਵੀ ਐਡ ਕਰਾਂਗੇ। ਜਿਹੜੀ ਇਹ ਚਟਨੀ ਹੈਗੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਮਿਹਨਤ ਤਾਂ ਜ਼ਰੂਰ ਲੱਗਦੀ ਹੈਗੀ ਕੁੰਡੇ ਵਾਲੀ ਚਟਨੀ 'ਚ, ਪਰ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਜਿਹੜੀ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਜਾਂ ਥੋੜ੍ਹਾ ਜਿਹਾ ਦਰਦਰਾ ਜਿਹਾ ਹੋਰ ਪੀਸ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਬਾਕੀ ਚੀਜ਼ਾਂ ਨੇਗੀਆਂ ਉਹ ਵੀ ਐਡ ਕਰ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜਾ ਆਪਾਂ ਸਮਾਨ ਹੋਰ ਪਾਉਣਾ ਹੈਗਾ ਇਹਦੇ ਵਿੱਚ। ਤੇ ਕੁੰਡੇ ਕੋਟੇ ਨੂੰ ਸਾਈਡ 'ਤੇ ਰੱਖ ਲਵਾਂਗੇ ਤੇ ਇਹਦੇ ਵਿੱਚ ਆਪਾਂ ਕੱਟ ਕੇ ਪਾ ਦੇਵਾਂਗੇ ਹਰਾ ਧਨੀਆ।
ਬਰੀਕ ਬਰੀਕ ਕੱਟ ਲਵਾਂਗੇ ਤਾਂ ਕਿ ਆਸਾਨੀ ਨਾਲ ਕੁੱਟਿਆ ਜਾ ਸਕੂਗਾ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਨਾਲ ਹੀ ਪਾ ਦੇਵਾਂਗੇ ਆਪਾਂ ਹਰੇ ਪਿਆਜ਼। ਮੈਂ ਛੇ ਸੱਤ ਜਿਹੜੇ ਹਰੇ ਪਿਆਜ਼ ਨੇਗੇ, ਉਹਨਾਂ ਨੂੰ ਛਿੱਲ ਕੇ ਅਤੇ ਪਾਣੀ ਵਿੱਚ ਧੋ ਲਿਆ ਗਾ। ਧੋ ਕੇ ਅਤੇ ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਭੂਕਾਂ ਸਮੇਤ ਕੱਟ ਲਵਾਂਗੇ। ਭੂਕਾਂ ਵਾਲੇ ਗੰਢਿਆਂ ਦੀ ਚਟਨੀ ਇਕੱਲਿਆਂ ਦੀ ਬਣਾ ਕੇ ਦੇਖਣੀ, ਉਹ ਵੀ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ। ਇੱਕ ਟਮਾਟਰ ਪਾਓ, ਅਦਰਕ ਪਾਓ ਅਤੇ ਭੂਕਾਂ ਵਾਲੇ ਗੰਢੇ ਪਾਓ, ਬਹੁਤ ਜ਼ਿਆਦਾ ਟੇਸਟੀ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਇਹ ਇਹ ਜਿਹੜੀ ਇਹ ਚਟਨੀ ਹੈਗੀ, ਇਹਦੇ ਨਾਲ ਤੁਸੀਂ ਮਤਲਬ ਕਿ ਚਟਨੀ ਖਾ ਲਈ ਇੱਕ ਵਾਰੀ ਤਾਂ ਤੁਸੀਂ ਦਾਲ ਸਬਜ਼ੀ ਨੂੰ ਸਾਈਡ 'ਤੇ ਕਰ ਦੋਗੇ ਅਤੇ ਇੰਨਾ ਵਧੀਆ ਚਟਪਟਾ ਜਿਹੜਾ ਟੇਸਟ ਹੈਗਾ ਆਉਂਦਾ ਹੈਗਾ ਇਹਦਾ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਹ ਚਟਨੀ ਹੈਗੀ। ਅਤੇ ਇਹਦੇ ਨਾਲ ਜਿਹੜਾ ਆਮਲੇ ਨਾਲ, ਔਲਿਆਂ ਨਾਲ ਜਿਹੜਾ ਥੋੜ੍ਹਾ ਜਿਹਾ ਖੱਟਾਪਣ ਆ ਜਾਂਦਾ ਚਟਨੀ ਦੇ ਵਿੱਚ ਅਤੇ ਨੂਣ ਮਿਰਚ ਪਾਇਆ ਹੁੰਦਾ ਜਦੋਂ ਆਪਾਂ ਅਦਰਕ ਵਗੈਰਾ ਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਅਤੇ ਇਹਨੂੰ ਆਪਾਂ ਕੁੱਟ ਲਵਾਂਗੇ। ਆ ਸਾਰੇ ਪਿਆਜ਼ ਮੈਂ ਕੱਟ ਕੇ ਪਾ ਲਏ ਇਹਦੇ ਵਿੱਚ ਬਰੀਕ ਬਰੀਕ, ਅਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੁੱਟ ਲਵਾਂਗੇ। ਜ਼ਿਆਦਾ ਆਪਾਂ ਬਰੀਕ ਨਹੀਂ ਕੁੱਟਣਾ ਹੈਗਾ ਗਾ ਸਬਜ਼ੀ ਨੂੰ ਪੀਸਣਾ, ਚਟਨੀ ਨੂੰ, ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਦਰਦਰਾ ਜਿਹਾ ਹੀ ਰਗੜਾਂਗੇ ਤਾਂ ਕਿ ਜਦੋਂ ਆਪਾਂ ਚਟਨੀ ਨੂੰ ਖਾਈਏ ਰੋਟੀ ਦੇ ਨਾਲ ਅਤੇ ਜਿਹੜੀ ਹਰੇਕ ਚੀਜ਼ ਦਾ ਆਪਾਂ ਨੂੰ ਟੇਸਟ ਆਵੇ ਇਹਦੇ ਵਿੱਚ, ਅਦਰਕ ਦਾ, ਆਮ ਔਲੇ ਦਾ ਅਤੇ ਹਰੀ ਮਿਰਚ ਦਾ ਅਤੇ ਪਿਆਜ਼ ਦਾ, ਇਹਨਾਂ ਚੀਜ਼ਾਂ ਦਾ ਸਾਰੀਆਂ ਦਾ ਮਤਲਬ ਕਿ ਆਪਾਂ ਨੂੰ ਟੇਸਟ ਆਉਣਾ ਚਾਹੀਦਾ, ਫਿਰ ਹੀ ਜਿਹੜੀ ਚਟਨੀ ਦਾ ਅਸਲ ਸਵਾਦ ਹੈਗਾ ਫਿਰ ਹੀ ਆਉਂਦਾ ਹੈਗਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਕਿ ਕੁੱਟ ਲਵਾਂਗੇ, ਸਾਰੀਆਂ ਚੀਜ਼ਾਂ ਨੂੰ ਰਗੜ ਲਵਾਂਗੇ ਰਗੜ ਲਵਾਂਗੇ। ਇਹ ਸੱਤ ਅੱਠ ਮਿੰਟਾਂ ਦੇ ਵਿੱਚ ਜਿਹੜੀ ਆਪਣੀ ਚਟਨੀ ਹੈਗੀ ਬਿਲਕੁਲ ਵਧੀਆ ਮਤਲਬ ਕਿ ਰਗੜ ਕੇ ਤਿਆਰ ਹੋ ਜਾਂਦੀ ਹੈਗੀ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਲੱਗਦੀ ਹੈ ਇਹ, ਅਤੇ ਇਹਨੂੰ ਕੋਈ ਤੜਕਾ ਵਗੈਰਾ ਲਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ ਗੀ। ਅਤੇ ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਰਗੜਨ ਤੋਂ ਬਾਅਦ ਇਹਦੇ ਵਿੱਚ ਜਿਹੜਾ ਬਾਕੀ ਦਾ ਨੂਣ ਮਿਰਚ ਪਾਉਣਾ ਉਹ ਪਾ ਦੇਵਾਂਗੇ। ਇੱਥੇ ਮੈਂ ਇੱਕ ਡੇਢ ਚਮਚਾ ਇਹਦੇ ਵਿੱਚ ਨੂਣ ਹੋਰ ਪਾਤਾ ਅਤੇ ਅੱਧਾ ਚਮਚਾ ਲਾਲ ਮਿਰਚ ਪਾਤੀ, ਕਿਉਂਕਿ ਹਰੀਆਂ ਮਿਰਚਾਂ ਪਾਈਆਂ ਹੋਈਆਂ ਸੀਗੀਆਂ। ਅਤੇ ਹੁਣ ਆਪਾਂ ਇਹਨੂੰ ਫਿਰ ਦੁਬਾਰਾ ਤੋਂ ਜਿਹੜੀ ਚਟਨੀ ਹੈਗੀ ਇਹਨੂੰ ਰਗੜ ਲਵਾਂਗੇ। ਅਤੇ ਇਹ ਚਟਨੀ ਇਹਨੂੰ ਕੋਈ ਤੜਕਾ ਵਗੈਰਾ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਗੀ। ਸਿੰਪਲ ਚੁੱਲ੍ਹੇ ਦੀ ਗਰਮ ਗਰਮ ਰੋਟੀ ਲਓ ਅਤੇ ਉਸ ਤੋਂ ਬਾਅਦ ਉਹਦੇ ਉੱਪਰ ਚਟਨੀ ਰੱਖੋ ਅਤੇ ਉਸ ਤੋਂ ਬਾਅਦ ਰੱਖੋ ਘਿਓ ਅਤੇ ਖਾ ਕੇ ਟਰਾਈ ਜ਼ਰੂਰ ਕਰਕੇ ਦੇਖੋ। ਜਿਹੜੀ ਇਹ ਚਟਨੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਬਸ ਇਹ ਮੈਂ ਥੋੜ੍ਹਾ ਜਿਹਾ ਹੋਰ ਕੁੱਟ ਲੂੰਗੀ ਇਹਨੂੰ ਚਟਨੀ ਨੂੰ, ਅਤੇ ਜਿਹੜਾ ਥੋੜ੍ਹਾ ਜਿਹਾ ਮਤਲਬ ਕਿ ਜਿਹੜੇ ਵੱਡੇ ਵੱਡੇ ਪੀਸ ਦਿੰਦੇ ਨੇਗੇ ਉਹ ਰਗੜ ਲਵਾਂਗੇ ਆਪਾਂ। ਅਤੇ ਬਾਕੀ ਇਹ ਨਾ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ ਚਟਨੀ, ਬਣਾ ਕੇ ਟਰਾਈ ਜ਼ਰੂਰ ਕਰਨਾ। ਦੇਸੀ ਤਰੀਕੇ ਨਾਲ ਚਟਨੀ ਹੈਗੀ ਇਹ ਜਿਹੜੀ ਬਣਾ ਕੇ ਤਿਆਰ ਕੀਤੀ ਹੈ ਮੈਂ। ਤੁਸੀਂ ਦੇਖ ਸਕਦੇ ਹੋਗੇ ਕਾਫੀ ਵਧੀਆ ਰਗੜੀ ਜਾ ਚੁੱਕੀ ਹੈ ਜਿਹੜੀ ਚਟਨੀ ਹੈਗੀ, ਅਤੇ ਬਸ ਇੰਨੀ ਆਪਾਂ ਨੇ ਇਹਨੂੰ ਰਗੜਨਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਚਮਚੇ ਨਾਲ ਇਹਨੂੰ ਘੋਟੇ ਤੋਂ ਉਤਾਰ ਲਵਾਂਗੇ ਜਿਹੜੀ ਚਟਨੀ ਲੱਗੀ ਹੋਈ ਹੈ। ਅਤੇ ਜਿਹੜੀ ਚਟਨੀ ਹੈਗੀ ਇਹ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ, ਚੌਲਾਂ ਨਾਲ ਖਾਓ, ਕਿਸੇ ਵੀ ਚੀਜ਼ ਨਾਲ ਖਾਓ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ ਇਹ। ਅਤੇ ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ।
ਜਲਦੀ ਮਿਲਦੇ ਆਂਗੇ ਨਵੀਂ ਹੋਰ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਵੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।